ਪੰਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਬਾਸ਼ਾ ਉਰਦੂ ਵਿੱਚ ਕਾਫੀ ਰਬਾਨੀਆਂ ਲਿਖੀਆਂ ਭਾਈ ਵੀਰ ਸਿੰਘ ਜੀ ਦੀ ਇਸ ਰਵਾਈ ਨੂੰ ਜਦ ਮੈਂ ਪੜਿਆ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ दो रबाइया उदो मैं लिखिया एक पंजाबी दी, एक उर्दू की खाक कुछ हैं का नूर हों कुछ माजी की खाक हूं कुछ मुस्तकबिल का नूर हों जीना अभी नहीं आया क्योंकि हाल से अभी दूर हूं हाल ਵਰਤਮਾਨ ਹੰਸੁਕਾ ਇਸ ਨੂੰ ਮੈਂ ਪੰਜਾਬੀ ਰੂਪ ਇੰਜ ਦਿੰਦਾ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾ ਭਵਿਸ਼ਯ ਦੀ ਚਿੰਤਾ ਬਸ ਗੱਲ ਨਹੀਂ ਬੰਨ੍ਹ ਨਾ ਜੀਵਨ ਮੈਂ ਸਿੱਖਿਆ ਅੱਜ ਦੇ ਔਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨ ਹੰਸ ਵਰਤਮਾਨ ਆਈ ਗੋ ਦਾ ਸਕੰਨ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ ਕਿੱਥੇ ਮਨ ਭਟਕਦਾ ਕਦੀ ਕਿਸੇ ਕੋਲ ਨਾ ਕੁਛਦਾ ਜਿਤਨੀ ਗੱਲ ਹੁਣ ਅਜ ਸੁਣ ਲਈ ਜਨਾਖਣਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਣ ਕੀ ਕਰੀਏ ਮਨ ਨਹੀਂ ਭਟੇ ਮਨ ਭਟਕਦਾ ਮਨ ਨਹੀਂ ਲੱਗਦਾ ਪਰ ਸਵਾਲ ਇਹ ਮਨ ਕਿੱਥੇ ਭਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚ ਇਹਨੂੰ ਪਹਿਲੇ ਲਿਆਣਾ ਹੈ ਵਰਤਮਾਨ ਵਿੱਚ ਕਹਿੰਦੇ ਨੇ ਭਗਵਾਨ ਦਾ ਦਰ ਹੈ ਕਿ ਵਰਤਮਾਨ ਭਾਰਤ ਦੇ ਰਿਸ਼ੀ ਇੰਜ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਮਾਨਾ ਬਾਹਰ ਦੇ ਦਾਰਸ਼ਕ ਇਹਨੇ ਵਰਤਮਾਨ ਵਿੱਚ ਪਹੁੰਚ ਜਾਂਦਾ ਹੈ ਕੌਣ ਇੱਕ ਸੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਮਾਨ ਹੈ ਦੂਸਰਾ ਜਪ ਕਰ ਰਿਹਾ ਹੈ ਵਰਤਮਾਨ ਵਿੱਚ ਲਿਆਉਣ ਦਾ ਸਾਧਨ ਜਪ ਹੈ ਹੁਣ ਮੈਂ ਅਰਥ ਕਰਾਂ ਭੂਤ ਕਾਲ ਤੇ ਬੜਾ ਲੰਮਾ ਹੈ ਗੁਜ਼ਰਿਆ ਹੋਇਆ ਸਮਾਂ ਨਾਜੀ ਤੇ ਬਹੁਤ ਲੰਮਾ ਹੈ ਭਵਿਸ਼ਯ ਬੜਾ ਲੰਮਾ ਹੈ ਨਾ ਭਵਿਸ਼ ਦਾ ਅੰਤ ਨਾ ਬਹੁਤ ਕਾਲ ਦਾ ਅੰਤ ਨਾ माजी ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਕਹਿੰਦੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਦਾ ਹੀ ਨਹੀਂ ਗੁਰਵਾਨੀ ਨਹੀਂ ਬਣਦੀ ਕੋਈ ਭਾਰਤ ਦਾ ਸੰਤ ਅਜ ਨੂੰ ਵਰਤਮਾਨ ਨਹੀਂ ਮੰਨਦਾ ਇਨੋ ਹਾਲ ਨਹੀਂ ਬੰਦਾ ਇਸ ਚੱਕਰishna ਪਹਿਣਾ ਅੱਜ ਦਾ ਦਿਨ ਵਰਤਮਾਨ ਹੈ ਤਾਂ ਫਿਰ ਵਰਤਮਾਨ ਦੀ ਅਵਧੀ ਕਿਤ ਨਹੀਂ ਹੈ ਸਮਾਂ ਕਿਤ ਲੱਗੈ ਵਰਤਮਾਨ ਸਿਰਫ ਇੱਕ ਦਮ ਹੈ ਬਸ ਇੱਕ ਦਮ ਅੱਜ ਦਾ ਇੱਕ ਦਮ ਹੈ ਨਾ ਬਸ ਇਹ ਹੀ ਵਰਤਮਾਨ ਜਿਹੜਾ ਦਮ ਮੇਰੇ ਮੂੰਹ ਚੋਂ ਨਿਕਲ ਗਿਆ ਮੇਰੇ ਹੱਥ ਵਿੱਚ ਨਹੀਂ ਹੈ ਚੱਲ ਚੱਲ ਕਿਹ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ ਚ ਉਹ ਵੀ ਮੇਰੇ ਹੱਥ ਚ ਨਹੀਂ ਮੇਰੇ ਹੱਥ ਚ ਕੀ ਹੈ ਜਿਹੜਾ ਦਮ ਮੇਰੇ ਮੂੰਹ ਚ ਉਹਦੇ ਅੰਗ ਨਾਲ ਸੌੜਣਾ ਬਸ ਇਸੇ ਇੱਕ ਦਮ ਨੂੰ ਜਿੱਧਰ ਚਾਹੀਏ ਵਰਤ ਲਈਏ ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਹੁੰਦਾ ਕੁਝ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਬਾਤ ਨਹੀਂ ਤੇ ਹੁੰਦੀ ਇੱਕ ਦਮ ਨਾਲ ਕੋਈ ਵੱਡਾ ਨੰਬਰ ਚੌੜਾ ਮਤਾਨ ਨਹੀਂ ਬਣਾਇਆ ਜਾ ਸਕਦਾ ਇੱਕ ਦਮ ਦੇ ਚ ਕੋਈ ਲੰਬਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇੱਕ ਦਮ ਦੇ ਚ ਕੋਈ ਲੰਮੀ ਚੋੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਤੇ ਇੱਕ ਦਮ ਜਨਮ ਸਾਖੀ ਦੀ ਇਹ ਕਥਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਉਹ ਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਿਗੁਰੂ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਿਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ। ਉਹ ਗਜ਼ਬ ਦੀ ਗੱਲ ਹੈ। ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ। ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ। ਖਾਦਮ ਨੇ, ਨੌਕਰ ਨੇ, ਨਹੀਂ ਖਾਦਮ ਵੀ ਨਹੀਂ। ਕਿਹੜੇ ਕੌਣ ਨੇ? ਮੇਰੇ ਭਾਈ, ਭਾਈ ਮਰਦਾਨਾ, ਭਾਈ ਬਾਲ ਹਰੀਦਵਾਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ ਹਿੰਦੂ ਹੈ ਕਿ ਮੁਸਲਮਾਨ ਹੈ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਾਹਿਬ ਕਹਿੰਦੇ ਅਸੀਂ ਵਿਚਕਾਰ ਬੈਠ ਜਾਈਏ ਤੇ ਦੋਵੇਂ ਭਾਈ ਨੇ ਮਹਾਨ ਹੈ ਉਹ ਮਰਕ ਜਿਹਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੋਵੇ ਜਿਹਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਸਾਹਿਬ ਕਹਿੰਦੇ ਅਸੀਂ ਵਿਚਕਾਰ ਬੈਠ ਜਾਈਏ ਫਿਰ ਹਿੰਦੂ ਮੁਸਲਮਾਨ ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰੂ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਹਨ ਤੇੜਿਆਂ ਨਾਲ ਭਾਈ ਸਾਹਿਬ ਨੇ ਭਾਈ ਗੁਰਦਾਸ ਭਾਈ ਮਨੀਸ਼ ਅੰਦੋ ਇੰਨੀਆਂ عظیم ਹਸਤੀਆਂ ਨੂੰ ਉਸੇ ਭਾਈ ਸਾਹਿਬ ਕਰਕੇ ਬੁਲਾਨੇ ਗੁਰੂ ਦਾ ਘਰ ਆਉ ਜਾਣਾ ਕੋਈ ਥੋੜੀ ਗੱਲ ਹੈ ਗੁਰੂ ਦਾ ਘਰ ਆ ਮਰਦਾਨਿਆ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਮਹਾਰਾਜ ਫੜੀ ਸੰਗਤ ਕਰਦੇ ਆ ਕਰਦੇ ਹੁਣ ਬਹੁਤ ਭਰੋਸਾ ਨਹੀਂ ਰਿਹਾ ਇਹ ਜਨਮ ਸਾਖੀ ਦੀ ਕਥਾ ਹੈ ਮਰਦਿਆਂ ਮਰਦਿਆਂ ਦਮ ਨਿਕਲਦੇ ਆ ਨਿਕਲਦੇ ਆ ਮਹਾਰਾਜ ਸੋ ਦਮ ਤੇ ਲਈ ਲਵਾਂਗੇ ਬਸ ਇਹ ਲੈਣਗੇ ਸੋ ਦਮਾਂ ਦਾ ਭਰੋਸਾ ਜ਼ਿਆਦਾ ਨਹੀਂ ਸਤਿਗੁਰ ਕੈਨ ਬਾਲੇ ਆਤਮ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਭਰੋਸਾ ਹੈ ਬਾਣਾ ਕਹਿਣ ਲੱਗਾ ਮਹਾਰਾਜ ਮਰਦਾਨੇ ਨੂੰ ਸਭ ਦਮਾਂ ਦਾ ਭਰੋਸਾ ਹੋਵੇਗਾ ਮੈਨੂੰ ਨਹੀਂ ਮਰਦਿਆਂ ਮਰਦਿਆਂ ਮੈਂ ਤੇ ਈ ਸੋਚਦਾ ਹਾਂ ਬੜੀ ਮੁਸ਼ਕਿਲ ਨਾਲ 10 ਦਮਾਂ ਤੇ ਵਿਸ਼ਵਾਸ ਕਰ ਸਕਦਾ 10 ਦਮ ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਜਮਾਂ ਦਾ ਕਿੰਨਾ ਕੁ ਭਰੋਸਾ ਏਕ ਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਬ ਦੀ ਦੁਨੀਆ 'ਚ ਕਹਿੰਦੇ ਨੇ ਉਸ਼ਟ ਲਸ਼ਟਕਾ ਅਲੰਕਾਰ ਉਠਦੀ ਬਿਠਦੇ ਚੋਂ ਲੱਕੜ ਕੱਢ ਕੇ ਉੱਠਣੋਂ ਚਲਾਣਾ ਉਸਟਿ ਲਸ਼ਟਕਾ ਅਲੰਕਾਰ ਜਿਹਦਾ ਸਵਾਲ ਸੀ ਇਹ ਸਵਾਲ ਉਸੇ ਲਈ ਕਰ ਲੈਣਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਰਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰੀ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ভরਸਾ ਹੈ ਸ਼ਗਦੋਂ ਕਹਿੰਦੇ ਨੇ ਮਰਦਾਨੇ ਤੈਨੂੰ ਸੋ ਦਮਾਂ ਦਾ ভরਸਾ ਹੈ ਬਾਲਿਆ ਮੈਨੂੰ ਦਸ ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮ ਮੌਤ ਮੌਤ ਨਾ ਜਾਣੇ ਪੰਕਤੀ ਮੈਨੂੰ ਇੱਕ ਕੋਈ ਦਮ ਦਾ ਭਰੋਸਾ ਜਿਹੜੇ ਮੇਰੇ ਮੂੰਹ 'ਚ ਹੈ ਜਿਹੜਾ ਚੜਾ ਗਿਆ ਮੇਰੇ ਹੱਥੇ 'ਚ ਨਹੀਂ ਤੇ ਜਿਹੜਾ ਆਉਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਜਿਹੜਾ ਦੰਮ ਮੇਰੇ ਮੂੰਹ 'ਚ ਬਸ ਕੇ ਡੰਗਦੀ ਹੈ ਇਸ ਨੂੰ ਵਰਤਮਾਨ ਕਹਿੰਦੇ ਇਸ ਚੱਕਰ ਜਿਨਾ ਪੈਣਾ ਅੱਜ ਦਾ ਸਾਰਾ ਦਿਨ ਵਰਤਮਾਨ ਹੈ ਕਥੇ ਨਹੀਂ ਇੱਕਦਮ ਵਰਤਮਾਨ ਹੈ ਤੂੰ ਤਰਕ ਖੜੀ ਹੋਵੇਗੀ ਇੱਕਦਮ ਨਾਲ ਕੀ ਹੁੰਦਾ ਹੈ ਦੁਨੀਆਂ ਦੇ ਸਾਰੇ ਮਹਾ ਮੰਤਰ ਇੱਕਦਮ ਦੇਚ ਉਚਾਰਨ ਹੋ ਜਾਂਦੇ ਨੇ ਵਾਹਿਗੁਰੂ ਇੱਕੋ ਹੀ ਨਾਮ ਚਾਹੀਦਾ ਓਮ ਇੱਕ ਨਾਮ ਚਾਹੀਦਾ ਰਾਮ ਇੱਕ ਨਾਮ ਚਾਹੀਦਾ ਅੱਲਾਹ ਇੱਕੋ ਹੀ ਨਾਮ ਜਿੰਨੇ ਮਹਾ ਮੰਤਰ ਲੈ ਜਪਦੇ ਉਹ ਇੱਕ ਦਮ ਵਿੱਚ ਉਚਾਰਨ ਹੋ ਜਾਂਦੇ ਨੇ ਤੇ ਜ਼ਿੰਦਗੀ ਇੱਕ ਦਮ ਦੀ ਹੈ ਤੇ ਤਰ ਖੜਾ ਹੋਏ ਇੱਕ ਵਾਰ ਫਿਰ ਵਾਗੁਰੂ ਆਖਣ ਨਾਲ ਕੀ ਹੁੰਦਾ ਉਸ ਇੱਕ ਦਮ ਨੂੰ ਸੰਸਕ੍ਰਿਤ ਵਿੱਚ ਇੱਕ ਛਣ ਕਹਿੰਦੇ ਨੇ ਛਲ ਇੱਕ ਛਿੰਤ ਇੱਕ ਜਿਤ ਜੈ ਇੱਕ ਛਿੰਤ ਆਇਓ ਕਾਲ ਫਾਸ ਕੇ ਵਿੱਚ ਨਾ ਇੱਕ ਛਿਨ ਇੱਕ ਦਮ ਦੇ ਵਿੱਚ ਜਿਹੜਾ ਵੀ ਆ ਗਿਆ ਜਿਸ ਨੇ ਧਿਆਨ ਜੋੜ ਲਿਆ ਉਹ ਜਨਮਾਂ ਜਨਮਾਂ ਤਰਾ ਦੇ ਦੁੱਖ ਸੰਤਾਪ ਪਾਪਤ ਬਚ ਗਏ ਇੱਕ ਛਿਨ ਹਜ਼ਾਰਾਂ ਜਨਮਾਂ ਕਰੋੜਾ ਜਨਮਾਂ ਦੇ ਪਾਪਾਂ ਨੂੰ ਢੋਣ ਵਾਸਤੇ ਕਰੋੜ ਜਨਮ ਨਹੀਂ ਚਾਹੀਦੇ ਇੱਕ ਛਣ ਚਾਹੀਦਾ ਹੈ ਇੱਕ ਸੈਕਿੰਡ ਕਿਸੇ ਕਮਰੇ ਦੇ ਵਿੱਚ 50 ਸਾਲ ਦਾ ਅੰਧੇਰਾ ਹੋਵੇ ਖੁੱਲਿਆ ਹੀ ਨਾ ਹੋਵੇ ਤੇ 50 ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ 50 ਸਾਲ ਚਾਹੀਦੇ ਇੱਕ ਛਣ ਚਾਹੀਦਾ ਬੱਤੀ ਜਲਾਉਗੇ ਆ ਅਨੰਤ ਜਨਮਾਂ ਦੇ ਦੁੱਖ ਤੇ ਪਾਪ ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ ਇਸ ਚੱਕਰ ਸਿਰ ਨਾ ਪੜੇ ਬੜੀ ਭਾਰੀ ਨਿਰਾਸ਼ਾ ਪੈਦਾ ਹੋ ਜਾਂਦੀ ਇੱਕ ਛਣ ਚਾਹੀਦਾ ਇੱਕ ਚਿਤ ਜੈ ਇੱਕ ਛਣ ਦਿਹਾੜ ਮੇਰਾ ਭਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਨਿਮਕ ਇੱਕ ਸੈਕਿੰਡ ਗੁਰਵਰਜੰਦੇ ਜੀ ਇੱਕ ਛਿਨ ਇੱਕ ਸੈਕਿੰਡ ਹੁਣ ਦੂਸਰਾ ਨੁਕਤਾ ਸੁਣ ਲੈਣਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖ ਲਿਆ ਇੱਕ ਪਾਪ ਵੀ ਨਹੀਂ ਦੁਲੇਗਾ ਬਰਵਾਸ਼ ਕਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦਾ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਨੇ ਦੌਂਦੇ ਪਿੱਟਦੇ ਨਹੀਂ ਪੈਂਦੇ ਕੁਝ ਵੀ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਬਾਪ ਮਿਟ ਜਾਵੇ ਜੇ ਦੂਸਰਾ ਹੁੰਦਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਦੁੱਖ ਮਿਟ ਜਾਣਗੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਬਹੁਤ ਔਖਾ ਉਹ ਇੱਕ ਦਫਾ ਵਾਹਿਗੁਰੂ ਆਖਣਾ ਕੀ ਹੈ ਗਾਵੀਏ ਸੁਣੀਏ ਜਬਾਨ ਗਾਇਨ ਕਰੇ ਮਨ ਸੁਨੇ ਇਹ ਦੋਵੇਂ ਇੱਕ ਹੋ ਜਾਵਾ ਸ਼ਬਦ ਤੇ ਸੁਰਤ ਇੱਕੋ ਜਿਹਾ ਕਠਨੇ ਇਸੇ ਕੋ ਮੇਰੇ ਪਾਤਸ਼ਾਹ ਨੇ ਗਿਆ ਆਖਣ ਔਖਾ ਸਾਚਾ ਨਾਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਦੇ ਤੁਸੀਂ ਔਖਾ ਕਹਿੰਦੇ ਮੈਂ ਹੁਣੇ 10 ਦਫਾ ਕਰ ਜੰਨਾ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਆਪ ਕਹਿੰਦੇ ਔਖਾ ਠੀਕ ਹੀ ਔਖ ਨਹੀਂ ਔਖ ਸਵਾਨ ਉਚਾਰਨ ਕਰੇ ਤੇ ਮਨ ਸੁਨੇ ਇਸੇ ਨੂੰ ਕਹਿ ਰਹੇ ਨੇ ਮੇਰੇ ਪਤਸ਼ ਕਠਨ ਹੈ ਭਗਤ ਕਬੀਰ ਕਹਿੰਦੇ ਨੇ ਵੇਦ ਕਥੇਬ ਇਫਤਰਾ ਭਾਈ ਦਿਲ ਦਾ ਫਿਕਰ ਨਾ ਜਾਏ ਟੁਕ ਦਮ ਕਰ ਆਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇਚ ਕੇ ਗਰੇ ਟਿਕ ਜਾਓ ਖੁਦਾ ਹੁਣੇ ਹਾਜ਼ਰ ਤੁਸੀਂ ਖੁਦਾ ਦੇ ਰੂਪ ਉਹਦਾ ਭਗਤ ਕਬੀਰ ਲਬਾ ਲਬੇ ਕੁੰਦੰਬਾ ਦਮ ਬਦਮ ਨੋਇਸ਼ਕੁਨ ਵਮੇ ਹਰਦਵਾਲਮ ਫਰਾਮੋਇਸ਼ਮ ਪਈਸਾ ਭੈਨੰਦਰਾ ਦਮ ਇੱਕ ਪਿਆਲਾ ਇਹਨੂੰ ਭਰ ਖੁਦਾ ਦੇ ਨਾਮ ਨਾਲ ਕੀ ਗਲ ਵਖਰੀ ਤੈਨੂੰ ਕਿਤਨੇ ਕ ਦਮ ਆਉਂਦੇ ਏ ਪਿਆਲੇ ਖਾਲੀ ਨਹੀਂ ਹੋਣਾ ਭਰਦੇ ਜਾ ਲਬਾ ਲਬੇ ਕੁੰਦੰਬਾ ਦਮ ਬਦਮ ਨੋਇਸ਼ਕੁਨ ਵਮੇ ਹਰਦਵਾਲਮ ਫਰਾਮੋਇਸ਼ਮ ਜੇ ਦੋ ਜਹਾਨਾਂ ਦੇ ਪਾਪ ਸੰਤਾਪ ਮਿਟਾਣਾ ਚਾਹਨਾ ਦਮਾਂ ਦੇ ਪਿਆਲੇ ਨੂੰ ਭਰ ਭਰਦੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਆਖਿਆ ਸੀ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਇਹਨੂੰ ਆਬੇ ਹयात ਨਾਲ ਭਰ ਇਹਨੂੰ ਭਰ ਦਮ ਦਮ ਸਦਾ ਸਮਾਲਦਾ ਦਮ ਨਾਮ ਵਰਥਾਇਦਾ ਮਹਾਰਾਜ ਦੀ ਬਾਣੀ ਬਗਤਾ ਦੀ ਦੁਨੀਆ 'ਚ ਅੱਜ ਕੀ ਹੈ ਅੱਜ ਤੋਂ ਮੁਰਾਦ ਸਾਰਾ ਦਿਨ ਨਹੀਂ ਅੱਜ ਤੋਂ ਮੁਰਾਦ ਇੱਕਦਮ ਇੱਕਦਮ ਅੱਜ ਹੈ ਬਾਬਾ ਫਰੀਦ ਕਹਿੰਦੇ ਆਜ ਮਿਲਾਵਾ شیخ ਫਰੀਦ ਤਾਂ ਕਮ ਕੁੰਜਣੀਆਂ ਮਨੋਮਚਿੰਦਣੀਆਂ ਕੱਲ ਤੇ ਕਿਉਂ ਛੋੜਨਾ ਹੈ ਭਵਿਸ਼ਯ ਤੇ ਕਿਉਂ ਛੋੜਨਾ ਹੈ ਹੁਣੇ ਮਿਲਾਪ ਲੈ ਖੁਦਾ ਦਾ ਅੱਜ ਲੈ ਹੁਣੇ ਬਾਬਾ ਫਰੀਦ ਕਿੰਨ ਕਲ ਵਖਰੀਏ ਕਿ 26 ਸਾਲ ਬੜੀ ਸਾਧਨਾ ਕੀਤੀ ਉਹਨਾਂ ਨੇ ਐਸੀ ਕਿਹੜੀ ਸਾਧਨਾ ਜਿਹੜੀ ਉਹਨਾਂ ਨੇ ਨਹੀਂ ਕੀਤੀ ਕੰਨ ਰੋਟੀ ਮੇਰੀ ਕਾਠ ਕੀ ਲਾਉਣ ਮੇਰੀ ਬੁੱਖ ਇਸ ਅਕਰ ਚ ਨਾ ਪਹਿਣਾ ਜਿਹੜਾ ਭਗਤ ਮਾਨ ਦੇ ਚ ਲਿਖਿਆ ਜਾਂ ਤੁਹਾਨੂੰ ਸੁਣਾਇਆ ਜਾਂਦਾ ਕਾਠ ਦੀ ਰੋਟੀ ਪੇਟ ਤੇ ਬਾਬੇ ਫਰੀਦ ਨੇ ਬੰਨੀ ਰੱਖੀ 12 ਸਾਲ ਬਾਬੇ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਕਾਠ ਦੀ ਰੋਟੀ ਨਾਲ ਬੁੱਖ ਨਹੀਂ ਮਿਟਦੀ ਤੇ ਪੇਟ ਤੇ ਬੰਨਣ ਨਾਲ ਭੁੱਖ ਨਹੀਂ ਮिटਦੀ ਪੇਟ ਦੇਚ ਪਾਣ ਨਾਲ ਭੁੱਖ ਮਿਟਦੀ ਨਹੀਂ। ਕੀ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ? ਬੜੀਆਂ ਬਚਕਾਨੀਆਂ ਕਹਾਣੀਆਂ ਜਿਹੜੀਆਂ ਅਸੀਂ ਬਗਤਾਂ ਸੰਤਾਂ ਮਹਾਪੁਰਸ਼ਾਂ ਨਾਲ ਜੋੜ ਦੇ ਲਿਆ ਉਹਨਾਂ ਨੂੰ ਵੀ ਬਚਕਾਨਾ ਬਣਾ ਕੇ ਰੱਖਦੇ ਨੇ। ਫਿਰ ਕਈ ਅਰਥ ਨੇ ਰੋਟੀ ਮੇਰੀ ਕਾਠ ਕੀ ਨਾਹਣ ਮੇਰੀ ਬੁਰਦ ਹੋ ਗਿਆ ਸੀ ਸਰੀਰ ਬਾਬਾ ਜੀ ਦਾ ਤੇ ਦੰਦ ਨਹੀਂ ਸੰ ਸਾਰੇ ਰਹਿ ਗਏ। ਖੁਦ ਕਹਿੰਦੇ ਚੱਬਾਂ ਚਲਣ ਰਤਨ ਸੇ ਸੁਣੀਏ ਰ ਬੈ ਗਏ ਚੱਬਣ ਮੇਰੇ ਦੰਦ ਜਾਂਦੇ ਨੇ ਨਹੀਂ ਪੁਰਾਣਾ ਜਵਾਨਾ ਇਸ ਤਾਂ ਦੇ ਡੈਂਟਿਸ ਨਹੀਂ ਹੁੰਦੇ ਸੰਗੁ ਦੰਦ ਲਾਦੇ ਦੰਦਨੇਸ਼ਣ ਦੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਸੱਤੋ ਬੋਲ ਕੇ ਕਹਿੰਦੇ ਸਨ ਯਾ ਦਲੀਆ ਹੰਦਿਸ ਦੰਦਨੇਸ਼ ਬਾਬਾ ਫਰੀਦ ਕੰਨ ਰੋਟੀ ਮੇਰੀ ਕਾਠੀ ਘਰਾਂ ਚ ਮੰਗੀਆਂ ਹੋਇਆਂ ਰੋਟੀਆਂ ਆਉਂਦੀਆਂ ਸੰਡੇ ਚ ਤੇ ਬਚੀਆਂ ਕੁਛੀਆਂ ਰੋਟੀਆਂ ਲੋਕੀ ਦੇ ਦਿੰਦੇ ਸਨ ਬੱਚੇ ਕੁਛ ਇਨਾ ਕੋ ਡੇਰੇ ਚਾਹ ਜਾਂਦੇ ਸਨ ਤੇ ਫਰੀਦ ਉਹ ਡੂੰ ਖਾਂਦੇ ਸਨ ਜਦ ਭੁੱਖ ਉੰਜ ਨਹੀਂ ਖਾਂਦੇ ਸਨ ਲਾਵਣ ਮੇਰੀ ਭੁੱਖ ਮਲਤਾਨੀ ਜਨਮ ਗਿਆਣਾ ਮੀਆਂਵਾਲੀ ਦਾ ਇਲਾਕਾ ਪਤਾ ਹੈ ਸਾਗ ਸਬਜ਼ੀ ਨੂੰ ਕੀ ਕਹਿੰਦੇ ਲਾਵਣ ਅੱਜ ਵੀ ਲਾਵਣ ਕਹਿੰਦੇ ਲਾਵਣ ਮੇਰੀ ਬੁੱਖ ਸਾਗ ਸਬਜ਼ੀ ਕੀ ਹੈ ਬਸ ਬੁੱਖ ਮੈਂ ਬੁੱਖ ਦੇ ਚ ਖਾਣਾ ਮੈਨੂੰ ਸੁਆਦ ਆਉਂਦਾ ਆਖਿ ਸਾਗ ਸਬਜ਼ੀ ਸਵਾਸਤੇ ਨਾ ਕਿ ਰੋਟੀ ਥੋੜੀ ਸਵਾਦੀ ਲਗੇ ਉਹਨੂੰ ਰੁੱਖੀ ਖਾਣੀ ਔਖੇ ਬਾਬਾ ਫਰੀਦ ਕੰਨ ਲਾਵਣ ਕੀ ਹੈ ਮੈਂ ਅਰਜ਼ ਕਰਾਂ ਅੱਜ ਵੀ ਮਲਤਾਨੀ ਵੇਰ ਦਿੱਲੀ ਚ ਬਥੇਰੇ ਨੇ ਪੁਰਾਣੇ ਬਜ਼ੁਰਗ ਲਾਵਣ ਹੀ ਕਹਿੰਦੇ ਜੰਗਮੰਗਿਆਣਾ ਦਾ ਇਲਾਕਾ ਖੁਸ਼ਾਬ ਕੁੰਡੀਆਂ ਦਾ ਇਲਾਕਾ ਮੀਆਂ ਵਾਲੀ ਦਾ ਇਲਾਕਾ ਡੇਰਾ ਗਾਜ਼ੀ ਖਾਨ ਦਾ ਇਲਾਕਾ ਲਾਮਣ ਕਹਿੰਦੇ ਰੋਟੀ ਮੇਰੀ ਕਠੀ ਸੁੱਕੀਆਂ ਰੋਟੀਆਂ ਕਠਵਰ ਗੀਆਂ ਲੱਕੜ ਵਰਗੀਆਂ ਤੇ ਮੂੰਹ ਵਿੱਚ ਦੰਦ ਨਾਉਣ ਦੀ ਆਪੇ ਲੱਕੜ ਵਰਗੀਆਂ ਸੁੱਕੀਆਂ ਰੋਟੀਆਂ ਉਹਨਾਂ ਦੇ ਮੂੰਹ ਦੇ ਵਿੱਚ ਦੰਦ ਰੋਟੀ ਮੇਰੀ ਕਾਟ ਕੇ ਲਾਵਣ ਮੇਰੀ ਬੁ ਪਰ ਮੈਂ ਖਾਂਦਾ ਉਹਦੋਂ ਜਦ ਮੈਂ ਬਹੁਤ ਭੁੱਖਾ ਹੁੰਦਾ ਉਹਨੇ ਖਾਂਦਾ ਬੜੀਆਂ ਸੁਆਦੀ ਲੱਗਦੀਆਂ ਬੜਾ ਸੁਆਦ ਆਂਦਾ ਬੜਾ ਰਸ ਆਂਦਾ ਸਾਗ ਨਾਲ ਤੇ ਬੜੀ ਗੰਢੀ ਕੀਤੀ ਫਰੀਦ ਨੇ ਪਰ ਕਹਿੰਦੇ ਹੁਣੇ ਹੀ ਮਿਲ ਆਪ ਲੋ ਕੀ ਐ لمبے ਇੰਨੇ ਸਾਲ ਲਾਣੇ ਐਨੇ ਦਿਨ ਖਪਣਾ ਇਨੇ ਸਾਲਾਂ ਬਦੀ ਬੰਦਗੀ ਕਰਨੇ ਹੋਣੇ ਆਜ ਮੇਰਾ ਵਾ ਸ਼ੇਖ ਫਰੀਦ ਤਾਕਮ ਕੌਂ ਜਣਿਆ ਮਨੋਮਚੰਦਰੀਆ ਜੇ ਮਨ ਨੂੰ ਮਛਰਾਣ ਵਾਲੀਆਂ ਮਨ ਨੂੰ ਬਚਰਾਉਂਦੀਆਂ ਕੌਣ ਨੇ ਵਾਸ਼ਨਾਵਾਂ ਕਿਹੜੀਆਂ ਭਵਿੱਖ ਦੀ ਚਿੰਤਾ ਬੂਤਕਾਲ ਦੀਆਂ ਯਾਦਾਂ ਔਰ ਕੀ ਜਦ ਤਸੀ ਬਾਣੀ ਪੜ ਰਿਹਾ ਹੋ ਨਾ ਤੇ ਪ੍ਰਸ਼ਨ ਖੜਾ ਹੋਵੇ ਕੀ ਕਰੀਏ ਮਨ ਨਹੀਂ ਲੱਗਦਾ ਤਾਂ ਮਨ ਕਿਥੇ ਚਲਾ ਗਿਆ ਗੁਜ਼ਰੇ ਕੱਲ ਦੇ ਚਲਾ ਗਿਆ ਆਉਣ ਵਾਲੇ ਕੱਲ ਦੇ ਚਲਾ ਗਿਆ ਹੋਰ ਕੀ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਨੂੰ ਮੈਂ ਇੱਕ ਦਫਾ ਫਿਰ ਦौरा ਦੇਣ ਤਾਂ ਕਿ ਗੱਲ ਹਮੇਸ਼ਾ ਲਈ ਮਨ ਨੂੰ ਯਾਦ ਰਹੇ ਕਮ ਸੇ ਕਮ ਇਹ ਸਵਾਲ ਤੇ ਫਿਰ ਕਿਸੇ ਤਰ੍ਹਾਂ ਵੀ ਨਾ ਕਰਨਾ ਮਨ ਬਟਕਦਾ ਜੀ ਮਨ ਬਟਕਦਾ ਮਨ ਬਟਕਦਾ ਨਹੀਂ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ ਵਿੱਚ ਕਿਉਂ ਚਲਾ ਜਾਂਦਾ ਹੈ ਭੂਤ ਕਾਲ ਦੇ ਵਿੱਚ ਮੈਂ ਫਿਰ ਦਰਾਵਾ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਸੁੱਖ ਆਪਣੇ ਨਿਸ਼ਾਨ ਛੱਡ ਗਏ ਯਾਦ ਆਉਂਦੇ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਦੁੱਖ ਆਪਣੀਆਂ ਚੋਟਾਂ ਦੇ ਨਕਸ਼ ਛੱਡ ਗਏ ਯਾਦ ਆਉਂਦੇ ਦੁੱਖ ਸੁਭਿਆਦ ਆਉਂਦੇ ਬਹੁਤ ਗਹਿਰੇ ਦੁੱਖ ਜੋ ਭੋਗੇ ਹੁਣ ਯਾਦ ਆਉਂਦੇ ਬਹੁਤ ਵੱਡੇ ਸੁੱਖ ਜੋ ਮਿਲੇ ਹੁਣ ਤੇ ਚਲੇ ਗਏ ਹੁਣ ਯਾਦ ਆਉਂਦੇ ਮਨ ਚੜਾ ਜਾਂਦਾ ਹੈ ਗੁਜ਼ਰੇ ਹੋਏ ਕੱਲ੍ਹ ਦੀਆਂ ਸੁੱਖ ਦੁੱਖ ਦੀਆਂ ਯਾਦਾਂ ਵਿੱਚ ਮਨ ਚੜਾ ਜਾਂਦਾ ਹੈ ਆਗਲੇ ਕੱਲ੍ਹ ਦੀ ਚਿੰਤਾ ਕਿਉਂ ਹੁਣ ਜੋ ਮਿਲੇ ਕਿਦਰੇ ਇਹ ਨਾ ਚਲੇ ਚਿੰਤਾ ਪਿੱਛੇ ਤੇ ਮਿਲੇ ਸਨ ਸੁੱਖ ਚਲੇ ਗਏ ਮੁਰਜੋ ਕੁਛ ਕਿਧਰੇ ਚਲਾਣਾ ਇਹ ਜੀਵਨ ਹੈ ਕਿਧਰੇ ਚਲਾਣਾ ਜਾਏ ਜਵਾਨੀ ਹੈ ਕਿਧਰੇ ਚਲੀ ਨਾ ਲੇ ਮਿਲੇ ਨੇ ਸੁਖ ਕਿਧਰੇ ਚਲੇ ਰਾਜਾ ਚਿੰਤਾ ਪਤਾ ਗੁਰਪ੍ਰੇਮ ਬਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਗੰਠ ਹੋਵੇਗਾ ਕਿਉਂਕਿ ਸ਼ਲੋਕਾਂ ਦੀ ਬਾਣੀ ਕੀ ਸ਼ਲੋਕ ਜਦੋਂ ਆਉਂਦਾ ਮੈਂ ਦੇਖੇ ਸਾਰੀ ਪੜਦੇ ਪ੍ਰਿਤੇ ਦੇ ਅਰਥ ਬੜੇ ਗੈਬੀ ਨੇ ਅਗੰਮੀ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨਹੀ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ਥੇੜ ਨਹੀਂ ਕੋਏ ਤੁਸੀਂ ਆਖੋਗੇ ਸਿੱਧਾ ਸਲੋਕੇ ਦੇ ਅਰਥ ਸੰਗੋਂ ਆਉਂਦੇ ਮੈਨੂੰ ਵੀ 25 ਸਾਲ ਭਲੇ ਕਰਿਆ ਮੇਰੇ ਤੇ ਵੀ ਅਰਥ 7-8 ਸਾਲ ਤੋਂ ਭਲੇ ਨੇ ਕਹਿੰਦੇ ਨੇ ਪਹਿਲੇ ਮੈਂ ਵੀ ਠੀਕੇ ਹੀ ਅਚ ਮੱਖੀ ਤੇ ਮੱਖੀ ਮਾਰਦਾ ਰਿਆ ਅਰਥ ਕੋਈ ਨਹੀਂ ਹੈ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਂ ਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ਫਿਰ ਨਹੀਂ ਕੋਏ ਦਰਸਲ ਮਹਾਰਾਜ ਜੀ ਤੇ ਇਹ ਕਹਿ ਰਹੇ ਚਿੰਤਾ ਨਾ ਕਰਸੋ ਚਿੰਤਾ ਤੇ ਤਾਂ ਕਰ ਜੇ ਕੁਝ ਅਨਹੋਣੀ ਹੁੰਦੀ ਹੋਵੇ ਪਤਾ ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾ ਜੋ ਇਸ ਸਲੋਕ ਦੇ ਸਾਹਿਬ ਬਿਆਨ ਕਰਦੇ ਹਨ ਪਹਿਲਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਜਗਤ ਨਾਲ ਹੋਵੇ ਤੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਗਈ ਕਿਦਰੇ ਹੋਣਾ ਹੋਣਾ ਇਹ ਚਿੰਤਾ ਬਣੀ ਦੂਸਰਾ ਚਿੰਤਾ ਦਾ ਕਾਰਨ ਐਸਾ ਹੋਣਾ ਚਾਹੀਦਾ ਮੈ ਚਾਹਨਾ ਐਸਾ ਹੋਵੇ ਐਸਾ ਹੋਣਾ ਚਾਹੀਦਾ ਮੈ ਚਾਹਨਾ ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ ਨਾ ਹੋਵੇ ਇਹ ਚਿੰਤਾ ਦੇ ਦੋ ਕਾਰਨ ਮੈਂ ਫਿਰ ਦੁਰਾਨਾਂ ਤੱਕ ਪੂਰੀ ਪਕੜ ਆ ਜਾਏ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਕਬੀਰ ਕਹਿੰਦੇ ਨੇ ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ ਕਿਹੜੇ ਚੱਕਰਾਂ ਚ ਤੂੰ ਪਿਆ ਹੈ ਪਰੋਸੀ ਦੀ ਅਰਥੀ ਨਿਕਲੀ ਤੇਰੀ ਵੀ ਨਿਕਲੇਗੀ ਕਿਹੜੇ ਚੱਕਰਾਂ ਚ ਤੂੰ ਪਿਆ ਹੈ ਆੜੋ ਸਿੱਕੇ ਜੋ ਹੋਆ ਤੂੰ ਆਪਣੇ ਦੇ ਜਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੋਇਆ ਕਿਸੇ ਦਾ ਨੁਕਸਾਨ ਹੋਵੇ ਤੇ ਮੇਰਾ ਤਾਂ ਨਾ ਹੋਵੇ ਕੋਈਏ ਕਿਸੇ ਦੀ ਬਿਦਸਤੀ ਹੋਵੇ ਭਈ ਕਮ ਸੇ ਕਮ ਮੇਰੀ ਤੇ ਨਾ ਹੋਵੇ ਕੋਈ ਆਸਾਦ ਰੋਗ ਆਸਾਦ ਬਿਮਾਰੀ ਚਮੜੀਏ ਕਿਸੇ ਨੂੰ ਕਮ ਸੇ ਕਮ ਮੈਨੂੰ ਤੇ ਨਾ ਚਮੜੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਦਰੇ ਹੋ ਨਾ ਹੋ ਨਾ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਇਸ ਸ਼ਲੋਕ ਵਿੱਚ ਕੀ ਕਹਿ ਰਹੇ ਨੇ ਜੋ ਹੁੰਦਾ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕੇ ਲਈ ਪਰ ਇਹ ਸੁਖ ਜੋ ਹੁੰਦਾ ਉਹ ਹੁੰਦਾ ਤੇਰੇ ਲੱਖ ਰੋਕਣ ਦੇ ਬਾਵਜੂਦ ਵੀ ਨਹੀਂ ਰੁਕੇਗਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੇਰੇ ਲੱਖ ਕਰਨ ਦੇ ਬਾਵਜੂਦ ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੂੰ ਲੱਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਹੋਵਾਂ ਜਵਾਨੀ ਬੁਢੇਪੇ 'ਤੇ ਵੱਧਵੇ ਬਸ ਇੱਕੋ ਹੀ ਉਦਾਹਰਣ ਕਰ ਤੂੰ ਲੱਖ ਕੋਸ਼ਿਸ਼ ਕਰ ਮੇਰੇ ਜਿੱਟੇ ਵਾਲ ਨਾ ਹੋਣ ਹੋਣ ਕਰ ਜਿੰਨੇ ਉਪਾਅ ਕਰਨੇ ਨੇ ਕਰ ਲੈ ਕਮਸੇਕੰ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਚਿੰਤਾ ਹੋਣਾ ਲੱਗੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਮੇਰੀ ਕਾਮਨਾ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਮਤ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਹੁੰਦਾ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਕਿਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰ ਦੇਣੇ ਜੋ ਹੋਵਾ ਹੋ ਵੱਸੋ ਜਾਣੇ ਆਖਿਆ ਗਿਆ ਨਾ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੁਣ ਸੋ ਨਾ ਰਹਿਸ ਤੇਰੇ ਕੀਤੇ ਕੰਮ ਉਸ ਦੇ ਬਣੇ ਸੋ ਕੇ ਲੈ ਉਸ ਹੁਣ ਇਸ ਨੂੰ ਖਿੜੇ ਮੱਥੇ ਕਬੂਲ ਕਰ ਲੈ ਤੇ ਪ੍ਰਮੋਦ ਅਚੰਤੰਕਰ ਪਰ ਹੁਣ ਗਿਲਿਆਂ ਨਾਲ ਭਰਿਆ ਸਦ ਨਹੀਂ ਹੋਣਾ ਚਾਹੀਦਾ ਸੀ ਇਹ ਕਿਉਂ ਹੋਇਆ ਇਕ ਸੂਫੀ ਸੰਤ ਇਸ ਨੂੰ ਇਹ ਬਿਆਨ ਕਰਦਾ ਹੈ ਜੋ ਹਸ ਰਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ ਸਕੂਨੇ ਕਲਬ ਸੇ ਖੁਦਾ ਖੁਦਾ ਕਰ ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ ਮਨ ਚੜਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਮਨ ਚੜਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਇਹਨੂੰ ਲਿਆ ਵਰਤਮਾਨ ਵਿੱਚ ਕਿ ਵਰਤਮਾਨ ਕੀ ਹੈ ਇਕਦਮ ਇਕਦਮ ਤੋ ਕਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਬਸ ਇਕਦਮ ਦੇ ਚ ਲਿਆਓ ਇਸ ਮਨ ਨੂੰ ਭਗਵਾਨ ਹਜ਼ਰ ਨਜ਼ਰ ਰੇ ਨਾ